ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Viral Punjabi Updates ਵਿੱਚ। ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹੀ ਵੀਡੀਓ ਬਾਰੇ ਜਿਸ ਨੂੰ ਵੇਖ ਕੇ ਸਾਰੇ ਪੰਜਾਬੀ ਮਿਊਜ਼ਿਕ ਲਵਰਸ ਸ਼ੌਕ ਹੋ ਗਏ ਨੇ। Cheema Y ਦਾ ਨਵਾਂ Song Tutor। ਪਰ ਇਹ ਸਿਰਫ ਇੱਕ Song ਨਹੀਂ, ਇਹ ਸ਼ਾਇਦ ਇੱਕ ਸਿਗਨਲ ਹੈ Illuminati connection ਦਾ। ਜੇ ਤੁਸੀਂ ਵੀਡੀਓ ਦੇ ਸਟਾਰਟ ਤੋਂ ਲੈ ਕੇ ਐਂਡ ਤੱਕ ਨੋਟਿਸ ਕਰੋ, Cheema Y ਨੇ ਇੱਕ ਅਜਿਹਾ ਵਿਜ਼ੂਅਲ ਸਿੰਬਲ ਯੂਜ਼ ਕੀਤੇ ਨੇ, ਜਿਵੇਂ ਟ੍ਰਾਇੰਗਲ ਸ਼ੇਪਸ, 666 ਸਾਈਨਸ, ਇੱਕ ਅੱਖ ਵਾਲਾ ਫਰੇਮ, ਜੋ Illuminati ਦੇ ਪਪੂਲਰ ਸਿੰਬਲਸ ਨੇ। ਕੀ ਇਹ ਸਿਰਫ ਕੋਇਨਸੀਡੈਂਸ ਹੈ ਜਾਂ ਕੁਝ ਹਿਡਨ ਮੈਸੇਜ? ਦੇਖੋ ਇਹ ਸੀਨ, Cheema ਕੈਮਰੇ ਵੱਲ ਸਿਰਫ ਇੱਕ ਅੱਖ ਨਾਲ ਦੇਖ ਰਿਹਾ ਹੈ। ਇਹ Eye of Providence the symbol ਹੈ, ਜਿਹਦਾ ਮਤਲਬ ਹੁੰਦਾ ਹੈ ਆਲ ਸੀਇੰਗ ਆਈ, Illuminati ਦਾ ਮੇਨ ਲੋਗੋ। ਹੁਣ ਗੱਲ ਕਰਦੇ ਹਾਂ Tutor Song ਦੇ Lyrics ਦੀ। Lyrics ਵਿੱਚ "control, guide, learn from me" ਜੈਸੇ ਵਰਡ ਯੂਜ਼ ਹੋਏ ਨੇ। ਕੁਝ ਐਕਸਪਰਟਸ ਕਹਿ ਰਹੇ ਨੇ ਕਿ ਇੱਕ ਮੈਟਾਫੋਰਿਕ ਮੈਸੇਜ ਹੈ, ਨੌਲੇਜ ਦੀ ਮੋਨੋਪੋਲੀ ਤੇ ਕੰਟਰੋਲ ਸਿਸਟਮ ਤੇ ਕਮੈਂਟ ਕਰ ਰਿਹਾ ਹੈ ਜਾਂ Illuminati power system ਨੂੰ ਹਿੰਟ ਕਰ ਰਿਹਾ ਹੈ। ਕੁਝ ਫੈਨਸ ਕਹਿ ਰਹੇ ਨੇ Cheema ਸਿਰਫ ਵਿਜ਼ੂਅਲਸ ਦਾ ਐਕਸਪੈਰੀਮੈਂਟ ਕਰ ਰਿਹਾ ਸੀ, ਪਰ ਕ੍ਰਿਟਿਕਸ ਦਾ ਕਹਿਣਾ ਹੈ ਕਿ ਅੱਜਕੱਲ੍ਹ ਮਿਊਜ਼ਿਕ ਇੰਡਸਟਰੀ ਵਿੱਚ ਓਕਲਟ ਔਰ ਸੀਕ੍ਰੇਟ ਸੁਸਾਇਟੀ ਸਿੰਬਲਾਈਜ਼ ਵੱਧ ਰਹੀ ਹੈ। ਕੁਐਸਚਨ ਇਹ ਹੈ ਕਿ Cheema Y ਨੇ ਇਹ ਡੈਲੀਬਰੇਟਲੀ ਕੀਤਾ ਜਾਂ ਸਿਰਫ ਕ੍ਰੀਏਟਿਵ ਐਸਥੈਟਿਕ ਸੀ? ਤੁਹਾਡਾ ਕੀ ਕਹਿਣਾ ਹੈ, Cheema Y Illuminati ਨਾਲ ਕਨੈਕਟਡ ਹੈ ਜਾਂ ਸਿਰਫ ਇੱਕ bold visual storyteller? Comment section 'ਚ ਆਪਣਾ ਓਪੀਨੀਅਨ ਜ਼ਰੂਰ ਦਵੋ ਤੇ ਜੋ ਵੀਡੀਓ ਚੰਗੀ ਲੱਗੇ ਤਾਂ ਲਾਈਕ ਕਰੋ ਤੇ ਸਬਸਕ੍ਰਾਈਬ ਕਰੋ, ਕਿਉਂਕਿ ਅਸੀਂ ਲੈ ਕੇ ਆ ਰਹੇ ਹਾਂ ਹਰ ਆਰਟਿਸਟ ਦੇ ਹਿਡਨ ਸੀਕ੍ਰੇਟਸ। ਧੰਨਵਾਦ।